ਪੰਜ ਮੈਂਬਰੀ ਕਮੇਟੀ ਦਰਬਾਰ ਸਾਹਿਬ ਨਤਮਸਤਕ ਹੋਈ ਆ, akal takth sahib ਤੇ ਅਰਦਾਸ ਬੇਨਤੀ ਹੋਈ ਆ ਤੇ ਅਠਾਰਾਂ ਤਰੀਕ ਰੱਖ ਲਈ ਗਈ ਆ akali dal ਦੀ ਭਰਤੀ ਵਾਸਤੇ। ਇੱਕ ਭਰਤੀ ਪ੍ਰਕਿਰਿਆ ਹੋ ਚੁੱਕੀ ਆ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਦਾ ਆਦੇਸ਼ ਆ ਜਾਣਾ ਕਿ ਪੰਜ ਮੈਂਬਰੀ ਕਮੇਟੀ ਆਪਣਾ ਕਾਰਜਭਾਰ ਸੰਭਾਲੇ, ਕਿਉਂਕਿ ਸੱਤ ਮੈਂਬਰੀ ਕਮੇਟੀ ਸੀ, ਧਾਮੀ ਸਾਹਿਬ ਸਾਈਡ ਤੇ ਹੋ ਚੁੱਕੇ ਆ, ਬਡੂੰਗਰ ਸਾਹਿਬ ਸਾਈਡ ਤੇ ਹੋ ਚੁੱਕੇ ਆ ਤੇ ਪੰਜ ਮੈਂਬਰੀ ਕਮੇਟੀ ਨੇ ਅਰਦਾਸ ਬੇਨਤੀ ਕੀਤੀ ਆ ਤੇ ਹੁਣ ਭਰਤੀ ਪ੍ਰਕਿਰਿਆ ਆਰੰਭ ਕਰਨ ਦੀ ਗੱਲ ਹੋਈ ਆ।
ਦੇਖੋ, ਸਾਨੂੰ ਆਦੇਸ਼ ਸਿੰਘ ਸਾਹਿਬਾਨ ਵੱਲੋਂ ਪੰਜ ਮੈਂਬਰਾਂ ਨੂੰ ਆਇਆ ਸੀ ਕਿ ਤੁਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰੋ, ਤੇ ਉਸ ਆਦੇਸ਼ ਦੀ ਪਾਲਣਾ ਹਿੱਤ ਹੀ ਅਸੀਂ ਅੱਜ ਇੱਥੇ ਆਏ ਹਾਂ, ਅਰਦਾਸ ਬੇਨਤੀ ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਤੇ ਗੁਰੂ ਸਾਹਿਬ ਦੀ ਆਗਿਆ ਲੈਣ ਵਾਸਤੇ ਕਿ ਅਸੀਂ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਆਪਣੇ ਸਾਰੇ ਜਿਹੜੇ ਪ੍ਰਬੰਧ ਆ ਉਹ ਹੌਲੀ ਹੌਲੀ ਉਹਨਾਂ ਨੂੰ ਮੁਕੰਮਲ ਕਰਾਂਗੇ ਤੇ ਅਠਾਰਾਂ ਤਰੀਕ ਨੂੰ ਭਰਤੀ ਆਰੰਭੀ ਜਾਵੇਗੀ akal takth sahib ਤੋਂ। ਸਮੁੱਚੀਆਂ ਸਿੱਖ ਸੰਸਥਾਵਾਂ ਨਾਲ ਸੰਪਰਕ ਕਰਨਾ ਆ, ਜਿੰਨੇ ਵੀ ਦਲ ਪੰਥ ਨੇ, ਪੰਥਕ ਧਿਰਾਂ ਨੇ ਜਾਂ ਸਿੰਘ ਸਭਾਵਾਂ ਨੇ ਜਾਂ ਹੋਰ ਟਕਸਾਲਾਂ ਆ, ਬਹੁਤ ਵੱਖਰੇ ਵੱਖਰੇ ਅਦਾਰੇ ਨੇ ਸਿੱਖ ਪੰਥ ਦੇ, ਸੰਤ ਸਮਾਜ ਹੈਗਾ ਆ, ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਨਿਰਪੱਖਤਾ ਦੇ ਨਾਲ ਅਸੀਂ ਆਪਾਂ ਸਾਰਿਆਂ ਨੇ ਹਿੱਸਾ ਲੈਣਾ ਆ ਤੇ ਇਹ ਇਹਦੇ ਵਿੱਚੋਂ ਜਿਹੜੀ ਸ਼੍ਰੋਮਣੀ akali dal ਦੀ ਨਵੀਂ ਲੀਡਰਸ਼ਿਪ ਉੱਭਰ ਕੇ ਮੂਹਰੇ ਆਉਣੀ ਆ, ਖਾਸ ਕਰ ਨੌਜਵਾਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਸਾਥ ਚਾਹੀਦਾ ਆ।
ਵਡਾਲਾ ਸਾਹਿਬ ਪ੍ਰਧਾਨਗੀ ਦੀ ਦੌੜ 'ਚ ਹੈਗੇ ਵੈਸੇ ਕਿ ਨਹੀਂ? ਜੇ akali dal ਦੇ ਪ੍ਰਧਾਨ ਨਵਾਂ ਚਾਹੀਦਾ ਹੋਵੇ, ਜੇ ਵਡਾਲਾ ਸਾਹਿਬ ਦਾ ਨਾਮ ਆਜੂ ਅੱਗੇ ਤੇ ਦੌੜ 'ਚ ਹੈਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜੇ ਸਥਾਪਿਤ ਨਹੀਂ ਸੀ ਹੋਈ, akal takth sahib ਤਾਂ ਪਹਿਲਾਂ ਹੀ ਬਣਿਆ ਆ। ਇਸ ਤਖਤ ਤੋਂ ਤਾਂ ਵੱਡੇ ਵੱਡੇ ਫੈਸਲੇ ਹੋਏ ਆ, ਵੱਡੇ ਵੱਡੇ ਜੰਗ ਲੜੇ ਗਏ ਨੇ। ਸੋ ਇਹ ਉਹਨਾਂ ਦੀ ਬੜੀ ਗਲਤੀ ਆ ਜਿਹੜਾ ਉਹਨਾਂ ਨੇ ਮੈਂਬਰਾਂ ਨੇ ਸਿੰਘ ਸਾਹਿਬ ਨੂੰ ਜਾ ਕੇ ਆਖਿਆ ਕਿ ਤੁਸੀਂ ਆਪਣੇ ਦਾਇਰੇ 'ਚ ਰਹੋ। ਐਦਾਂ ਕੋਈ ਦਾਇਰਾ ਨਹੀਂਗਾ, ਨਾ ਇਹ ਆਪਣੇ ਆਲ ਇੰਡੀਆ ਗੁਰਦੁਆਰਾ ਐਕਟ ਦੇ ਥੱਲੇ akal takth sahib ਆਉਂਦੇ ਆ, ਨਾ ਹੀ ਸਿੰਘ ਸਾਹਿਬਾਨ ਆਉਂਦੇ ਆ। ਲੇਕਿਨ ਸਮਾਂ ਆਊਗਾ ਇੱਕ ਦਿਨ ਜਦੋਂ ਸਿੰਘ ਸਾਹਿਬਾਨ ਸਰਬ ਪ੍ਰਵਾਨਿਤ ਹੋਣਗੇ, ਉਹਨਾਂ ਦੀ ਕੋਈ ਜਿਹੜੀ ਸੇਵਾ ਦੀ ਸੀਮਾ ਆ ਉਹ ਨਿਸ਼ਚਿਤ ਹੋਊਗੀ ਤਾਂ ਕਿ ਉਹ ਵਧੀਆ ਢੰਗ ਤਰੀਕੇ ਨਾਲ ਆਪਣੀ ਸੇਵਾ ਕਰਨ। ਇਹ ਭਰਤੀ ਪ੍ਰਕਿਰਿਆ ਲੰਬਾ ਸਮਾਂ ਚੱਲੂਗੀ ਤੇ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਧਿਰਾਂ ਨੂੰ ਇਹਦੇ ਵਿੱਚ ਸ਼ਾਮਲ ਕਰੀਏ। ਜਿਹੜਾ ਜਿਹੜਾ ਵੀ ਆਪਣੇ ਮੈਂਬਰ ਬਣਨਾ ਚਾਹੁੰਦਾ ਹੈ, ਜਿਹੜਾ ਜਿਹੜਾ ਅਹੁਦੇਦਾਰ ਬਣਨ ਦੇ ਲਾਇਕ ਆ, ਆਪਣੀ ਸੇਵਾ ਕਰੇ, ਆਪਣਾ ਯੋਗਦਾਨ ਪਾਵੇ, ਅਹੁਦੇਦਾਰ ਬਣੇ, ਮੈਂਬਰ ਬਣੇ ਤੇ akali dal ਵਾਸਤੇ ਸੇਵਾ ਕਰੇ। ਕਰਕੇ ਪੰਜਾਬ, ਪੰਜਾਬੀ ਤੇ ਸਮੁੱਚਾ ਪੰਥ ਇਹ ਚਾਹੁੰਦਾ ਕਿ akali dal ਹੁਣ ਤਕੜਾ ਹੋਣਾ ਚਾਹੀਦਾ।
ਪੰਜ ਮੈਂਬਰੀ ਕਮੇਟੀ ਦਰਬਾਰ ਸਾਹਿਬ ਨਤਮਸਤਕ ਹੋਈ ਆ, akal takth sahib ਤੇ ਅਰਦਾਸ ਬੇਨਤੀ ਹੋਈ ਆ ਤੇ ਅਠਾਰਾਂ ਤਰੀਕ ਰੱਖ ਲਈ ਗਈ ਆ akali dal ਦੀ ਭਰਤੀ ਵਾਸਤੇ। ਇੱਕ ਭਰਤੀ ਪ੍ਰਕਿਰਿਆ ਹੋ ਚੁੱਕੀ ਆ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਦਾ ਆਦੇਸ਼ ਆ ਜਾਣਾ ਕਿ ਪੰਜ ਮੈਂਬਰੀ ਕਮੇਟੀ ਆਪਣਾ ਕਾਰਜਭਾਰ ਸੰਭਾਲੇ, ਕਿਉਂਕਿ ਸੱਤ ਮੈਂਬਰੀ ਕਮੇਟੀ ਸੀ, ਧਾਮੀ ਸਾਹਿਬ ਸਾਈਡ ਤੇ ਹੋ ਚੁੱਕੇ ਆ, ਬਡੂੰਗਰ ਸਾਹਿਬ ਸਾਈਡ ਤੇ ਹੋ ਚੁੱਕੇ ਆ ਤੇ ਪੰਜ ਮੈਂਬਰੀ ਕਮੇਟੀ ਨੇ ਅਰਦਾਸ ਬੇਨਤੀ ਕੀਤੀ ਆ ਤੇ ਹੁਣ ਭਰਤੀ ਪ੍ਰਕਿਰਿਆ ਆਰੰਭ ਕਰਨ ਦੀ ਗੱਲ ਹੋਈ ਆ। ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਵਾ, ਪਹਿਲੋਂ ਬਾਗੀ ਧੜੇ 'ਚ ਵੀ ਵੱਡੀਆਂ ਭੂਮਿਕਾ ਨਿਭਾਈਆਂ। ਜਦੋਂ ਸਿੰਘ ਸਾਹਿਬ ਦਾ ਆਦੇਸ਼ ਆ ਗਿਆ ਤੇ ਕਹਿਣ ਲੱਗੇ ਅਕਾਲੀ ਦਲ ਇੱਕ ਹੋ ਜਾਣਾ ਚਾਹੀਦਾ, ਤੇ ਸਭ ਤੋਂ ਪਹਿਲੋਂ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ ਤੇ ਬਾਕੀ ਧੜੇ ਵੱਲੋਂ ਬਿਆਨ ਆ ਗਿਆ ਸੀ ਕਿ ਅਸੀਂ ਇੱਕ ਵਾਂ ਤੇ ਅਕਾਲੀ ਦਲ ਦੀ ਵੱਡੀ ਸੋਚ ਵਾਸਤੇ ਅਸੀਂ ਲੜਾਈ ਲੜਦੇ ਰਵਾਂਗੇ। ਸਿੰਘ ਸਾਹਿਬ ਦੇ ਬਿਆਨ ਨੂੰ ਕਿਵੇਂ ਵੇਖਦੇ ਆ? ਦੋ ਤਰੀਕ ਦੀ ਜੋ ਭਰਤੀ ਪ੍ਰਕਿਰਿਆ ਦੀ ਗੱਲ ਹੋਈ ਸੀ, ਹੁਣ ਆਰੰਭ ਹੋਣ ਲੱਗੀ ਆ। ਵਡਾਲਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਅਕਾਲ ਚੈਨਲ ਦਾ ਤੇ ਤੁਹਾਡੀ ਸਾਰੀ ਟੀਮ ਦਾ। ਦੇਖੋ, ਅਸੀਂ ਅੱਜ ਸਮੁੱਚੀ ਪੰਜ ਮੈਂਬਰੀ ਕਮੇਟੀ akal takth sahib ਤੇ ਆ ਕੇ ਅਰਦਾਸ ਕਰਕੇ ਆਏ ਆ। ਉੱਥੇ ਨਤਮਸਤਕ ਹੋਏ ਆ, ਮੱਥਾ ਟੇਕਿਆ, ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਿਆ, ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸ਼ਕਤੀ ਬਖਸ਼ੋ, ਸਮਰੱਥਾ ਦਿਓ, ਅਸੀਂ ਤਕੜੇ ਹੋ ਕੇ ਬਿਨਾਂ ਭੇਦਭਾਵ ਤੋਂ ਅਸੀਂ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਇਸ ਭਰਤੀ ਪ੍ਰਕਿਰਿਆ ਨੂੰ ਆਰੰਭ ਕਰਕੇ ਅਸੀਂ ਮੁਕੰਮਲ ਕਰ ਸਕੀਏ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਭਰਤੀ ਪ੍ਰਕਿਰਿਆ ਚੋਂ ਬਹੁਤ ਹੀ ਨਿੱਘਰਤਾ ਦੇ ਨਾਲ ਤਕੜਾ ਹੋ ਕੇ ਇੱਥੋਂ ਕਾਇਮ ਹੋ ਸਕੇ। ਸ਼੍ਰੋਮਣੀ ਅਕਾਲੀ ਦਲ ਵਿੱਚ ਨਵੀਂ ਰੂਹ ਦੁਬਾਰਾ ਫੂਕੀ ਜਾਵੇ। ਸਮੁੱਚਾ ਪੰਥ ਇਸ ਗੱਲ ਦੀ ਉਡੀਕ ਕਰ ਰਿਹਾ। ਸੋ ਜਿਹੜੇ ਦੋ ਤਰੀਕ ਨੂੰ ਹੁਕਮਨਾਮੇ ਜਾਰੀ ਕੀਤੇ ਗਏ ਸਨ ਸਿੰਘ ਸਾਹਿਬਾਨ ਵੱਲੋਂ akal takth sahib ਤੋਂ, ਹਰ ਗੁਰਸਿੱਖ ਨੂੰ ਉਹਨਾਂ ਹੁਕਮਨਾਮਿਆਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸਮੁੱਚੀਆਂ ਸੰਗਤਾਂ ਨੂੰ akal takth sahib ਦੇ ਹੁਕਮਾਂ ਤੇ ਪਹਿਰਾ ਦੇਣਾ ਚਾਹੀਦਾ ਆ।
ਵਡਾਲਾ ਸਾਹਿਬ, ਜਿਹੜੀ ਭਰਤੀ ਪ੍ਰਕਿਰਿਆ ਆਰੰਭ ਹੋਈ ਆ, ਜਿਹੜੀ ਹੋ ਚੁੱਕੀ ਆ, ਉਸ ਨੂੰ ਪੰਜ ਮੈਂਬਰੀ ਕਮੇਟੀ ਕਿਵੇਂ ਵੇਖਦੀ ਆ? ਸਿੰਘ ਸਾਹਿਬ ਦਾ ਆਦੇਸ਼ ਸੀ ਕਿ ਪੰਜ ਮੈਂਬਰੀ ਕਮੇਟੀ ਹੁਣ ਆਪਣਾ ਕਾਰਜ ਭਾਰ ਕਰੇ। ਅਠਾਰਾਂ ਤਰੀਕ ਤੁਸੀਂ ਵੀ ਚੁਣ ਚੁੱਕੇ ਹੋ।
ਦੇਖੋ, ਸਾਨੂੰ ਆਦੇਸ਼ ਸਿੰਘ ਸਾਹਿਬਾਨ ਵੱਲੋਂ ਪੰਜ ਮੈਂਬਰਾਂ ਨੂੰ ਆਇਆ ਸੀ ਕਿ ਤੁਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰੋ, ਤੇ ਉਸ ਆਦੇਸ਼ ਦੀ ਪਾਲਣਾ ਹਿੱਤ ਹੀ ਅਸੀਂ ਅੱਜ ਇੱਥੇ ਆਏ ਹਾਂ, ਅਰਦਾਸ ਬੇਨਤੀ ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਤੇ ਗੁਰੂ ਸਾਹਿਬ ਦੀ ਆਗਿਆ ਲੈਣ ਵਾਸਤੇ ਕਿ ਅਸੀਂ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਆਪਣੇ ਸਾਰੇ ਜਿਹੜੇ ਪ੍ਰਬੰਧ ਆ ਉਹ ਹੌਲੀ ਹੌਲੀ ਉਹਨਾਂ ਨੂੰ ਮੁਕੰਮਲ ਕਰਾਂਗੇ ਤੇ ਅਠਾਰਾਂ ਤਰੀਕ ਨੂੰ ਭਰਤੀ ਆਰੰਭੀ ਜਾਵੇਗੀ akal takth sahib ਤੋਂ।
ਕਿਹੜੇ ਕਿਹੜੇ ਪ੍ਰਬੰਧ ਜਿਹੜੇ ਤੁਹਾਡੇ ਮੁਕੰਮਲ ਹੋਣ ਵਾਲੇ ਰਹਿੰਦੇ ਆ, ਕਿਉਂਕਿ ਦਿਨ ਵੀ ਬੜੇ ਥੋੜ੍ਹੇ ਜਿਹੇ ਰਹਿ ਗਏ ਆ, ਕਿਹੜੇ ਪ੍ਰਬੰਧ ਮੁਕੰਮਲ ਕਰਨੇ?
ਦੇਖੋ, ਇਹ ਪ੍ਰਬੰਧ ਤਾਂ ਹੁੰਦੇ ਆ ਜੀ ਵੀ ਅਸੀਂ ਸਾਰੀਆਂ ਜਿਹੜੀਆਂ ਪਰਚੀਆਂ ਛਪਾਉਣੀਆਂ ਨੇ, ਅਸੀਂ ਮੁੜ ਕੇ ਸਮੁੱਚੀਆਂ ਸਿੱਖ ਸੰਸਥਾਵਾਂ ਨਾਲ ਸੰਪਰਕ ਕਰਨਾ ਆ, ਜਿੰਨੇ ਵੀ ਦਲ ਪੰਥ ਨੇ, ਪੰਥਕ ਧਿਰਾਂ ਨੇ ਜਾਂ ਸਿੰਘ ਸਭਾਵਾਂ ਨੇ ਜਾਂ ਹੋਰ ਟਕਸਾਲਾਂ ਆ, ਬਹੁਤ ਵੱਖਰੇ ਵੱਖਰੇ ਅਦਾਰੇ ਨੇ ਸਿੱਖ ਪੰਥ ਦੇ, ਸੰਤ ਸਮਾਜ ਹੈਗਾ ਆ, ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਨਿਰਪੱਖਤਾ ਦੇ ਨਾਲ ਅਸੀਂ ਆਪਾਂ ਸਾਰਿਆਂ ਨੇ ਇਹ 'ਚ ਹਿੱਸਾ ਲੈਣਾ ਆ।
ਤੇ ਇਹ ਇਹਦੇ ਵਿੱਚੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਉੱਭਰ ਕੇ ਮੂਹਰੇ ਆਉਣੀ ਹੈ, ਖਾਸ ਕਰ ਨੌਜਵਾਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਸਾਥ ਚਾਹੀਦਾ ਆ। ਤੇ ਜਿਹੜੀ ਭਰਤੀ ਤੁਸੀਂ ਪਹਿਲਾਂ ਮੈਨੂੰ ਪੁੱਛਿਆ, ਭਰਤੀ ਪਹਿਲਾਂ ਕੀਤੀ ਗਈ, ਦੇਖੋ ਇਹ ਸਿੰਘ ਸਾਹਿਬ ਨੇ ਆਦੇਸ਼ ਦੇ ਕੇ ਬਿਲਕੁਲ ਸਾਫ਼ ਕਰਤਾ ਕਿ ਇਹ ਪੰਜ ਮੈਂਬਰੀ ਜਿਹੜੀ ਹੈਗੀ ਆ ਭਰਤੀ ਕਮੇਟੀ ਦੀ ਭਰਤੀ ਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਆ। ਜਿਹੜੀ ਅੱਗੇ ਪਿੱਛੇ ਭਰਤੀ ਹੋਈ ਆ ਉਹਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਨਹੀਂ ਨਹੀਂ ਸੀ ਕਰਨੀ ਚਾਹੀਦੀ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਅਕਾਲੀ ਦਲ ਦੇ ਜਿਹੜੇ ਸਾਡੇ ਭਰਾ ਨੇ, ਵਰਕਰ ਨੇ, ਉਹ ਵੀ ਇਸ ਆਪਣੇ ਭਰਤੀ ਪ੍ਰਕਿਰਿਆ 'ਚ ਸ਼ਾਮਲ ਹੋਣ। ਜਿਹਨੂੰ ਸੰਗਤ ਚਾਹੂਗੀ ਉਹ ਮੋਹਰੇ ਲੱਗ ਜੂਗਾ, ਜਿਹਨੂੰ ਸੰਗਤ ਚਾਹੂਗੀ ਉਹ ਅਹੁਦੇਦਾਰ ਬਣ ਜੂਗਾ, ਤਾਂ ਕਿ ਜਮਹੂਰੀਅਤ ਦੇ ਢੰਗ ਤਰੀਕੇ ਦੇ ਨਾਲ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਵੇ। ਤੇ ਜਿਹੜਾ ਹੁਕਮ ਸਾਨੂੰ ਹੋਇਆ ਸੀਗਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਸ ਤਖਤ ਤੋਂ, ਅਕਾਲ ਤਖਤ ਸਾਹਿਬ ਤੋਂ, ਜਿਹੜਾ ਮੀਰੀ ਪੀਰੀ ਦਾ ਸਾਡਾ ਸੰਕਲਪ ਆ, ਸਿਧਾਂਤ ਆ, ਅਸੀਂ ਉਹ ਤੇ ਪਹਿਰਾ ਦੇ ਕੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ।
ਵਡਾਲਾ ਸਾਹਿਬ, ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰੋਗੇ? ਜਿੰਨੇ ਅਕਾਲੀ ਦਲ ਇਸ ਵਖਰੇਵੇਂ ਹੋ ਚੁੱਕੇ ਆ, ਜੇ ਅਕਾਲੀ ਦਲ ਕੁਝ ਨਵੇਂ ਵੀ ਬਣੇ, ਕੁਝ ਦਿਨ ਪਹਿਲਾਂ ਇੱਕ ਨਵਾਂ ਅਕਾਲੀ ਦਲ ਵੀ ਬਣਿਆ ਵਾ, ਇਹਨਾਂ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੋ ਕਿ ਇੱਕ ਨਵੀਂ ਖੇਤਰੀ ਪਾਰਟੀ ਲੈ ਕੇ ਆਓਗੇ ਕਿ ਜਾਂ ਉਸੇ ਨੂੰ ਮੁੜ ਸੁਰਜੀਤ ਕਰੋਗੇ ਜਿਹੜਾ ਪਹਿਲੇ ਅਕਾਲੀ ਦਲ ਦੀ ਗੱਲ ਹੋ ਰਹੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਆ। ਉਹਨੂੰ ਕਈ ਵਾਰੀ ਸੰਗਤ ਮਾਨਤਾ ਦਿੰਦੀ ਆ, ਕਈ ਵਾਰੀ ਮਾਨਤਾ ਨਹੀਂ ਦਿੰਦੀ। ਸੋ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਆ, ਅਸੀਂ ਸਭ ਨੂੰ ਚਾਹੁੰਦੇ ਵੀ ਇੱਕ ਝੰਡੇ ਥੱਲੇ ਇਕੱਠੇ ਹੋਣੇ ਚਾਹੀਦੇ ਆ। ਪੰਥ ਦੀ ਸ਼ਕਤੀ ਜਿਹੜੀ ਖਿਲਰੀ ਹੋਈ ਆ, ਖੇਰੂ ਖੇਰੂ ਹੋਈ ਆ ਪੰਥਕ ਸ਼ਕਤੀ, ਉਹਨੂੰ ਸਾਰੇ ਨੂੰ ਇਕੱਠਾ ਕਰਨ ਦੀ ਲੋੜ ਆ, ਇੱਕ ਪਲੇਟਫਾਰਮ ਤੇ ਲਿਆਉਣਾ ਚਾਹੀਦਾ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਸਾਰੀਆਂ ਪੰਥਕ ਧਿਰਾਂ, ਸਮੁੱਚੇ ਅਕਾਲੀ ਦਲ ਸੰਸਥਾਵਾਂ, ਸਿੰਘ ਸਭਾਵਾਂ, ਸੰਤ ਸੰਤ ਸਮਾਜ, ਸਭ ਨੂੰ ਅਪੀਲ ਕਰਾਂਗੇ ਕਿ ਤੁਸੀਂ ਇਸ ਭਰਤੀ ਵਿੱਚ ਸ਼ਾਮਲ ਹੋਵੋ। ਨਿਰਪੱਖਤਾ ਨਾਲ ਭਰਤੀ ਹੋਣੀ ਆ, ਕੋਈ ਪੱਖਪਾਤ ਨਹੀਂ, ਕੋਈ ਭੇਦਭਾਵ ਨਹੀਂ, ਸਾਡਾ ਕੋਈ ਨਿੱਜੀ ਸਵਾਰਥ ਨਹੀਂਗਾ। ਅਸੀਂ ਤਾਂ ਸਾਨੂੰ ਜਿਹੜੀ ਐਡੀ ਮਹਾਨ ਸੇਵਾ ਬਖਸ਼ੀ ਹੈ, ਇਸ ਤੋਂ ਉੱਪਰ ਕੋਈ ਗੱਲ ਹੀ ਨਹੀਂ ਸਾਡੇ ਲਈ।
ਵਡਾਲਾ ਸਾਹਿਬ ਪ੍ਰਧਾਨਗੀ ਦੀ ਦੌੜ 'ਚ ਹੈਗੇ ਵੈਸੇ ਕਿ ਨਹੀਂ? ਜੇ ਅਕਾਲੀ ਦਲ ਦਾ ਪ੍ਰਧਾਨ ਨਵਾਂ ਚਾਹੀਦਾ ਹੋਵੇ, ਜੇ ਵਡਾਲਾ ਸਾਹਿਬ ਦਾ ਨਾਮ ਆਜੂ ਅੱਗੇ, ਤੇ ਦੌੜ 'ਚ ਹੈਗੇ ਆ?
ਬਿਲਕੁਲ ਨਹੀਂ ਦੌੜ ਵਿੱਚ ਜੀ। ਅਸੀਂ ਇਸ ਲਾਇਕ ਨਹੀਂ ਹੈਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਐਡੀ ਵੱਡੀ ਸੇਵਾ ਆ ਅਸੀਂ ਉਹ ਕਰ ਸਕੀਏ। ਬੜੀ ਨਿਮਰਤਾ ਸਹਿਤ ਅਸੀਂ ਤਾਂ ਸੰਗਤ ਦੇ ਸੇਵਾਦਾਰ ਆ, ਪੰਥ ਦੇ ਸੇਵਾਦਾਰ ਆ। ਜਿਹਨੂੰ ਪੰਥ ਚਾਹੂਗਾ ਉਹ ਮੋਹਰੇ ਆਪਣੇ ਲੱਗ ਜੂਗਾ, ਪਰ ਪੰਥ ਸਾਰਾ ਇਕੱਠਾ ਹੋ ਕੇ ਤੁਰੇ ਤਾਂ ਕਿ ਪੰਥ ਦੀ ਸ਼ਕਤੀ ਆਪਾਂ ਦਿਖਾ ਸਕੀਏ। ਸਾਡਾ ਬਹੁਤ ਨੁਕਸਾਨ ਹੋਇਆ ਪਿਛਲੇ ਸਮਿਆਂ 'ਚ, ਬੜਾ ਆਪਣੇ ਬੜੀਆਂ ਸਾਡੇ ਤੇ ਘੁੰਮਣ ਘੇਰੀਆਂ ਹੈਗੀਆਂ ਨੇ। ਅਸੀਂ ਇਸ ਦੁਬਿਧਾ ਚੋਂ, ਇਸ ਸੰਕਟ ਚੋਂ ਨਿਕਲਣਾ ਚਾਹੁੰਦੇ ਹਾਂ। ਉਹ ਤਾਂ ਹੀ ਨਿਕਲਾਂਗੇ ਜੇ ਬਹੁਤ ਨਰੋਈ, ਨਿੱਗਰ ਤੇ ਜਿਹੜੀ ਸਰਵ ਪ੍ਰਵਾਨਿਤ ਲੀਡਰਸ਼ਿਪ ਮੂਹਰੇ ਆਊਗੀ।
ਲੀਡਰ ਕੋਈ ਬਣ ਜਾਵੇ, ਜਿਹੜਾ ਸੰਗਤਾਂ ਨੂੰ ਪ੍ਰਵਾਨ ਹੋਣਾ ਚਾਹੀਦਾ, ਕੋਈ ਇੱਕ ਕਿਸੇ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਨਾ ਕੋਈ ਸਮਝੇ ਕਿ ਮੈਂ ਹੀ ਬਣਨਾ ਆ। ਮੈਂ ਆਪਣੇ ਵੱਲੋਂ ਤਾਂ ਫੇਰ ਕਹਿੰਦਾ ਆ ਕਿ ਅਸੀਂ ਇਸ ਸੇਵਾ ਦੇ ਲਾਇਕ ਨਹੀਂ। ਇਹ ਬੜੀ ਵੱਡੀ ਸੇਵਾ ਆ, ਜਿਹੜੇ ਕਰ ਸਕਣਗੇ ਪੰਥ ਉਹਨਾਂ ਨੂੰ ਸੇਵਾ ਬਖਸ਼ੂਗਾ ਤੇ ਲੋਕ ਉਹਨੂੰ ਪ੍ਰਵਾਨ ਕਰਨਗੇ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ, ਧਾਮੀ ਸਾਹਿਬ ਦਾ ਸਾਈਡ ਤੇ ਹੋ ਜਾਣਾ, ਬਡੂੰਗਰ ਸਾਹਿਬ ਦਾ ਤੁਹਾਡੇ ਨਾਲੋਂ ਸਾਈਡ ਤੇ ਹੋ ਜਾਣਾ, ਇਹ ਸਾਰਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੇ ਇੱਕ akal takth sahib ਨੂੰ ਉੱਨੀ ਸੌ ਪੱਚੀ ਐਕਟ ਦੇ ਨਾਲ ਜੋੜ ਕੇ ਵੀ ਦੇਖਿਆ ਜਾਂਦਾ।
ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਸਿੰਘ ਸਾਹਿਬ ਦਮਦਮਾ ਸਾਹਿਬ ਦੇ ਸਨ, ਉਹਨਾਂ ਦੀ ਸੇਵਾ ਨੂੰ ਨਹੀਂ ਸੀ ਖਤਮ ਕਰਨਾ ਚਾਹੀਦਾ। ਇਹ ਗਲਤ ਫੈਸਲਾ। ਜੇ ਮੈਨੂੰ ਪੁੱਛੋ ਤੇ ਮੈਂ ਕਹਿ ਸਕਦਾ ਹਾਂ ਕਿ ਧਾਮੀ ਸਾਹਿਬ ਤੇ ਦਬਾਅ ਪਾ ਕੇ ਫੈਸਲਾ ਕਰਵਾਇਆ ਗਿਆ।
ਪਰ ਉਹ ਕਹਿੰਦੇ ਨੈਤਿਕਤਾ ਦੇ ਆਧਾਰ ਤੇ, ਧਾਮੀ ਸਾਹਿਬ ਕਹਿੰਦੇ ਨੈਤਿਕਤਾ ਸੀ ਮੇਰੀ, ਸਿੰਘ ਸਾਹਿਬ ਦਾ ਇੱਕ ਮੈਸੇਜ ਵੇਖ ਕੇ ਕਹਿੰਦੇ ਮੈਂ ਅਸਤੀਫਾ ਦੇ ਰਿਹਾ।
ਨਹੀਂ, ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ, ਪਰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਹੀਂ ਸੀ ਪਾਸੇ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ ਸੀਗਾ। ਚਲੋ ਧਾਮੀ ਸਾਹਿਬ ਤੇ ਇਸ ਗੱਲ ਦਾ ਦਬਾਅ ਸੀ ਕਿ ਗਲਤ ਫੈਸਲਾ ਲਿਆ ਤੇ ਉਹ ਧਾਮੀ ਸਾਹਿਬ ਵੀ ਪਾਸੇ ਹਟ ਗਏ। ਸੋ ਇਹ ਗੱਲਾਂ ਜਿਹੜੀਆਂ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ, ਇਹ ਸਾਡੇ ਸਿਧਾਂਤ ਦੇ ਵਿਰੁੱਧ ਜਾਂਦੀਆਂ ਆ। ਜਿਹੜਾ ਸਾਡਾ ਫਲਸਫਾ ਆ, ਸੰਕਲਪ ਆ, ਉਹ ਮਹਾਨ ਆ, ਉਹ ਉੱਚਾ ਆ, ਉਹ ਸਾਡੇ ਉੱਪਰ ਆ। ਤੇ ਜਿਹੜਾ ਪ੍ਰਬੰਧ ਆ, ਇਹ ਪ੍ਰਬੰਧ ਜਿਹੜੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜੇ ਤੁਹਾਨੂੰ ਸੇਵਾ ਮਿਲ ਗਈ, ਇੰਨਾ ਲੰਬਾ ਸਮਾਂ ਤੁਸੀਂ ਸੇਵਾ ਕਰ ਕਰ ਰਹੇ ਹੋ, ਫਿਰ ਤੁਹਾਨੂੰ ਜਿਹੜਾ ਸਾਡਾ ਫਲਸਫਾ ਉਹਦੇ ਮੁਤਾਬਕ ਸਿਧਾਂਤ ਤੇ ਪਹਿਰਾ ਦੇ ਕੇ ਸੇਵਾ ਕਰਨੀ ਚਾਹੀਦੀ ਹੈ। ਜੇ ਤੁਸੀਂ ਕਹੋ ਕਿ akal takth sahib ਦਾ ਦਾਇਰਾ ਇੱਥੋਂ ਤੱਕ ਸੀਮਤ ਆ ਕਿ ਸਿੰਘ ਸਾਹਿਬ ਕੋਈ ਆਦੇਸ਼ ਨਹੀਂ ਕਰ ਸਕਦੇ ਕੌਮ ਨੂੰ, ਸਾਰੀ ਕੌਮ ਤਾਂ ਸਿੰਘ ਸਾਹਿਬ ਤੋਂ ਆਦੇਸ਼ ਚਾਹੁੰਦੀ ਆ, ਸਾਰਾ ਪੰਥ akal takth sahib ਅੱਗੇ ਆ ਕੇ ਆਪਣਾ ਸਿਰ ਝੁਕਾਉਂਦਾ ਆ, ਤੇ akal takth sahib ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜੇ ਸਥਾਪਿਤ ਨਹੀਂ ਸੀ ਹੋਈ, akal takth sahib ਤਾਂ ਪਹਿਲਾਂ ਹੀ ਬਣਿਆ ਆ। ਇਸ ਤਖਤ ਤੋਂ ਤਾਂ ਵੱਡੇ ਵੱਡੇ ਫੈਸਲੇ ਹੋਏ ਆ, ਵੱਡੇ ਵੱਡੇ ਜੰਗ ਲੜੇ ਗਏ ਨੇ। ਸੋ ਇਹ ਉਹਨਾਂ ਦੀ ਬੜੀ ਗਲਤੀ ਆ ਜਿਹੜਾ ਉਹਨਾਂ ਨੇ ਮੈਂਬਰਾਂ ਨੇ ਸਿੰਘ ਸਾਹਿਬ ਨੂੰ ਜਾ ਕੇ ਆਖਿਆ ਕਿ ਤੁਸੀਂ ਆਪਣੇ ਦਾਇਰੇ 'ਚ ਰਹੋ। ਐਦਾਂ ਕੋਈ ਦਾਇਰਾ ਨਹੀਂਗਾ, ਨਾ ਇਸ ਆਪਣੇ ਆਲ ਇੰਡੀਆ ਗੁਰਦੁਆਰਾ ਐਕਟ ਦੇ ਥੱਲੇ akal takth sahib ਆਉਂਦੇ ਆ, ਨਾ ਹੀ ਸਿੰਘ ਸਾਹਿਬਾਨ ਆਉਂਦੇ ਆ। ਲੇਕਿਨ ਸਮਾਂ ਆਊਗਾ ਇੱਕ ਦਿਨ ਜਦੋਂ ਸਿੰਘ ਸਾਹਿਬਾਨ ਸਰਬ ਪ੍ਰਵਾਨਿਤ ਹੋਣਗੇ, ਉਹਨਾਂ ਦੀ ਕੋਈ ਜਿਹੜੀ ਸੇਵਾ ਦੀ ਸੀਮਾ ਆ ਉਹ ਨਿਸ਼ਚਿਤ ਹੋਊਗੀ, ਤਾਂ ਕਿ ਉਹ ਵਧੀਆ ਢੰਗ ਤਰੀਕੇ ਨਾਲ ਆਪਣੀ ਸੇਵਾ ਕਰਨ, ਜਿਵੇਂ ਹੁਣ ਗਿਆਨੀ ਰਘਬੀਰ ਸਿੰਘ ਜੀ ਕਰ ਰਹੇ ਆ, ਤੇ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਾ ਕਰੇ ਤੇ ਕੋਈ ਉਹਨਾਂ ਨੂੰ ਹੁਕਮ ਨਾ ਦੇਵੇ। ਜਿਵੇਂ ਅੱਜ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਮੈਂਬਰ ਨੇ ਜਾਂ ਜਿਹੜੇ ਅਹੁਦੇਦਾਰ ਨੇ, ਉਹ ਸਮਝਦੇ ਕਿ ਅਸੀਂ ਸਾਡੇ ਹੁਕਮ ਦੇ ਥੱਲੇ ਨੇ, ਸਿੰਘ ਸਾਹਿਬਾਨ ਸਾਡੇ ਮਤਹਿਤ ਨੇ। ਇਹ ਉਹਨਾਂ ਦੀ ਗਲਤਫਹਿਮੀ ਆ, ਇਹ ਉਹਨਾਂ ਦਾ ਵੱਡਾ ਭੁਲੇਖਾ ਆ, ਉਹਨਾਂ ਨੂੰ ਦੂਰ ਕਰ ਲੈਣਾ ਚਾਹੀਦਾ। ਇਸ ਗੱਲ ਨੂੰ ਕਦੀ ਪੰਥ ਨਹੀਂ ਮੰਨੂਗਾ ਤੇ ਪੰਥ ਦੀ ਸ਼ਕਤੀ ਨੂੰ ਤੁਹਾਨੂੰ ਵਧਾਉਣਾ ਚਾਹੀਦਾ।
ਹੋਰ ਉਹਨੂੰ ਮਜ਼ਬੂਤ ਕਰਨਾ ਚਾਹੀਦਾ। ਤੁਸੀਂ ਤਾਂ ਆਪਣੀ ਸ਼ਕਤੀ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਨਹੀਂ ਕਦੀ ਹੋਇਆ, ਨਾ ਕਦੀ ਹੋਣਾ।
ਸਿੰਘ ਸਾਹਿਬਾਨ ਰਘਬੀਰ ਸਿੰਘ ਜੀ ਦਾ ਕਹਿਣਾ ਕਿ ਜੇ ਮੈਨੂੰ ਘਰ ਨੂੰ ਤੋਰ ਦੇਣਗੇ, ਮੇਰਾ ਤਾਂ ਪਹਿਲਾਂ ਬੈਗ ਬੱਝਾ ਹੋਇਆ। ਕੀ ਲੱਗਦਾ ਤੁਹਾਨੂੰ ਇਸ ਟਾਈਮ ਤੇ ਜੋ ਪੋਜੀਸ਼ਨ ਬਣੀ ਆ, ਧਾਮੀ ਸਾਹਿਬ ਦਾ ਸਾਈਡ ਤੇ ਹੋਣਾ, ਰਘਬੀਰ ਸਿੰਘ ਜੀ ਦਾ ਇਹ ਕਹਿ ਦੇਣਾ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਸੇਵਾ ਮੁਕਤ ਕਰ ਦਿੱਤਾ ਗਿਆ?
ਮਨ ਮਰਜ਼ੀ ਦੇ ਨਾਲ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲੇ ਕਰੂਗੀ ਤਾਂ ਫੇਰ ਹਾਲਾਤ ਇਦਾਂ ਦੇ ਬਣਨਗੇ। ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਾਸੇ ਕੀਤਾ, ਸਿੰਘ ਸਾਹਿਬ ਨੇ ਉਸ ਗੱਲ ਦਾ ਇਤਰਾਜ਼ ਕੀਤਾ, ਉਹਨਾਂ ਨੇ ਕਿਹਾ ਤੁਹਾਨੂੰ ਨਹੀਂ ਚਾਹੀਦਾ ਸੀ ਕਰਨਾ, ਅਗਰ ਕੋਈ ਸਿਲਸਿਲਾ ਸੀਗਾ, ਕੋਈ ਮਸਲਾ ਸੀ, akal takth sahib ਕੋਲ ਆਉਣਾ ਚਾਹੀਦਾ ਸੀਗਾ, ਉਹ ਵੀ ਗੱਲ ਨਹੀਂ ਮੰਨੀ। ਸੋ ਇਸ ਕਰਕੇ ਜਿਹੜੀ ਦੁਵਿਧਾ ਪਈ ਆ, ਉਹਨਾਂ ਨੇ ਤਾਂ ਆਪਣੀ ਇੱਕ ਤਰ੍ਹਾਂ ਦੀ ਮਨ ਦੀ ਭਾਵਨਾ ਉਜਾਗਰ ਕੀਤੀ ਆ। ਆਪਣੇ ਜਥੇਦਾਰ akal takth sahib ਗਿਆਨੀ ਰਘਬੀਰ ਸਿੰਘ ਜੀ ਨੇ ਬੜੀ ਨੇਕ ਨੀਤੀ ਨਾਲ ਤੇ ਨਿਮਰਤਾ ਨਾਲ ਵੀ ਜੇ ਨਹੀਂ ਸੇਵਾ ਕਿਸੇ ਨੇ ਸਾਡੇ ਤੋਂ ਲੈਣੀ, ਜਿੰਨੀ ਦੇਰ ਗੁਰੂ ਸਾਹਿਬ ਸਾਨੂੰ ਸੇਵਾ ਬਖਸ਼ਣਗੇ ਉਨੀ ਦੇਰ ਸੇਵਾ ਕਰਾਂਗੇ। ਜਦੋਂ ਗੁਰੂ ਸਾਹਿਬ ਨੇ ਕਹਿਤਾ ਕਿ ਤੁਹਾਡੀ ਸੇਵਾ ਪੂਰੀ ਹੋ ਗਈ, ਉਹ ਪਾਸੇ ਹਟ ਜਾਣਗੇ। ਸੋ ਗਿਆਨੀ ਰਘਬੀਰ ਸਿੰਘ ਜੀ ਨੇ ਬੜੇ ਨਿਮਰਤਾ ਦੇ ਨਾਲ ਆਪਣੇ ਮਨ ਦੀ ਭਾਵਨਾ ਉਜਾਗਰ ਕੀਤੀ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਦਾਂ ਫੈਸਲੇ ਨਹੀਂ ਕਰਨੇ ਚਾਹੀਦੇ। ਇਹਨਾਂ ਸ਼੍ਰੋਮਣੀ ਕਮੇਟੀ ਦਾ ਅਕਸ ਵੀ ਉਹਦਾ ਨੁਕਸਾਨ ਹੁੰਦਾ ਆ, ਅਕਸ ਨੂੰ ਬਹੁਤ ਆਪਣੇ ਘਾਟਾ ਪੈਂਦਾ ਆ, ਤੇ ਇਦਾਂ ਦੇ ਫੈਸਲੇ ਨਾਲ ਜਿਹੜੀ ਸਾਡੀ ਫਲਸਫਾ ਆ, ਸਾਡੇ ਪੰਥ ਦੀਆਂ ਪਰੰਪਰਾਵਾਂ ਨੇ, ਸਾਡੀਆਂ ਰਵਾਇਤਾਂ ਨੇ ਜਾਂ ਸਾਡਾ ਸਿਧਾਂਤ ਆ, ਉਹਨੂੰ ਢਾਹ ਲੱਗਦੀ ਆ। ਅਸੀਂ ਢਾਹ ਨਹੀਂ ਲੱਗਣ ਦੇਣੀ। ਤੇ ਗਿਆਨੀ ਰਘਬੀਰ ਸਿੰਘ ਜੀ ਦੇ ਫੈਸਲੇ, ਸਿੰਘ ਸਾਹਿਬਾਨ ਦੇ ਜਿਹੜੇ ਫੈਸਲੇ ਆਏ ਨੇ, ਸਮੁੱਚੇ ਪੰਥ ਨੇ, ਦੁਨੀਆ 'ਚ ਵਸਦੀ ਸੰਗਤ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਆ।
ਅਠਾਰਾਂ ਤਰੀਕ ਨੂੰ ਜਿਹੜੀ ਭਰਤੀ ਪ੍ਰਕਿਰਿਆ ਆਰੰਭ ਕਰਨੀ ਆ, ਕੋਈ ਖਾਸ ਸਥਾਨ ਰੱਖਿਆ ਕਿ ਜਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕੇ ਦਿਨ ਤੋਂ ਭਰਤੀ ਪ੍ਰਕਿਰਿਆ ਚਾਲੂ ਹੋਊਗੀ?
ਦੇਖੋ, ਅਸੀਂ ਪਹਿਲਾਂ ਅਠਾਰਾਂ ਤਰੀਕ ਨੂੰ ਇੱਥੇ akal takth sahib ਵਿਖੇ ਆ ਕੇ ਅਰਦਾਸ ਕਰਕੇ ਤੇ ਇੱਥੋਂ ਹੀ ਭਰਤੀ ਜਿਹੜੀ ਪ੍ਰਕਿਰਿਆ ਆਰੰਭ ਕਰਾਂਗੇ। ਇਸ ਪਵਿੱਤਰ ਸਥਾਨ ਤੋਂ ਸ੍ਰੀ ਹਰਿਮੰਦਰ ਸਾਹਿਬ ਆ ਕੇ ਇੱਥੇ ਗੁਰੂ ਸਾਹਿਬ ਦਾ ਫੇਰ ਓਟ ਆਸਰਾ ਲੈ ਕੇ ਕਰਾਂਗੇ। ਉਸ ਤੋਂ ਬਾਅਦ ਸਾਰੇ ਪੰਜਾਬ ਵਿੱਚ, ਪੰਜਾਬ ਦੇ ਤੋਂ ਬਾਹਰ ਵੀ, ਵਿਦੇਸ਼ਾਂ ਵਿੱਚ ਵੀ ਇਹ ਭਰਤੀ ਪ੍ਰਕਿਰਿਆ ਲੰਬਾ ਸਮਾਂ ਚੱਲੂਗੀ ਤੇ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਧਿਰਾਂ ਨੂੰ ਇਹਦੇ ਵਿੱਚ ਸ਼ਾਮਲ ਕਰੀਏ। ਜਿਹੜਾ ਜਿਹੜਾ ਵੀ ਆਪਣੇ ਮੈਂਬਰ ਬਣਨਾ ਚਾਹੁੰਦਾ ਹੈ, ਜਿਹੜਾ ਜਿਹੜਾ ਅਹੁਦੇਦਾਰ ਬਣਨ ਦੇ ਲਾਇਕ ਆ, ਆਪਣੀ ਸੇਵਾ ਕਰੇ, ਆਪਣਾ ਯੋਗਦਾਨ ਪਾਵੇ, ਅਹੁਦੇਦਾਰ ਬਣੇ, ਮੈਂਬਰ ਬਣੇ ਤੇ ਅਕਾਲੀ ਦਲ ਵਾਸਤੇ ਸੇਵਾ ਕਰੇ। ਕਰਕੇ ਪੰਜਾਬ, ਪੰਜਾਬੀ ਤੇ ਸਮੁੱਚਾ ਪੰਥ ਇਹ ਚਾਹੁੰਦਾ ਕਿ ਅਕਾਲੀ ਦਲ ਹੁਣ ਤਕੜਾ ਹੋਣਾ ਚਾਹੀਦਾ। ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਚਾਹੀਦੀ ਹੈ। ਅਕਾਲੀ ਦਲ ਕਮਜ਼ੋਰ ਹੋ ਗਿਆ ਸੀਗਾ ਕਈ ਕਾਰਨਾਂ ਕਰਕੇ, ਆਪਾਂ ਸਾਰੇ ਜਾਣਦੇ ਹਾਂ, ਲੇਕਿਨ ਠੀਕ ਹੈ, ਸਮਾਂ ਸੀ, ਸੰਕਟ ਸੀ ਸਿੱਖ ਪੰਥ ਤੇ ਅਕਾਲੀ ਦਲ ਤੇ। ਹੁਣ ਆਪਾਂ ਸੰਕਟ ਚੋਂ ਬਾਹਰ ਨਿਕਲਣਾ। ਹੁਣ ਗੁਰੂ ਸਾਹਿਬ ਨੇ ਸਾਨੂੰ ਚੜ੍ਹਦੀ ਕਲਾ ਬਖਸ਼ਣੀ ਹੈ ਤੇ ਅਸੀਂ ਚੜ੍ਹਦੀ ਕਲਾ ਦੇ ਨਾਲ ਤਗੜੇ ਹੋ ਕੇ ਆਪਣਾ ਜਿਹੜਾ ਇਹ ਜ਼ਿੰਮੇਵਾਰੀ, ਆਪਣਾ ਫਰਜ਼ ਨਿਭਾਵਾਂਗੇ, ਜੋ ਸਾਨੂੰ ਆਦੇਸ਼ akal takth sahib ਤੋਂ ਹੋਇਆ ਸੀ।
ਧੰਨਵਾਦ ਜੀ।
ਦੋ ਤਰੀਕ ਦੇ ਫੈਸਲੇ ਤੇ akal takth sahib ਦਾ ਸੁਨੇਹਾ ਜੋ ਆਦੇਸ਼ ਜਾਰੀ ਕੀਤਾ ਗਿਆ ਸੀ, ਉਹਦੇ ਉੱਤੇ ਪੰਜ ਮੈਂਬਰੀ ਕਮੇਟੀ ਕਹਿੰਦੀ ਕਿ ਅਸੀਂ ਅਠਾਰਾਂ ਤਰੀਕ ਨੂੰ ਭਰਤੀ ਪ੍ਰਕਿਰਿਆ ਆਰੰਭ ਕਰਾਂਗੇ ਤੇ ਇਸੇ ਹੀ ਥਾਂ ਤੋਂ, ਇਸੇ ਲੋਕੇਸ਼ਨ ਤੋਂ akal takth sahib ਅਰਦਾਸ ਬੇਨਤੀ ਹੋਊਗੀ ਤੇ ਭਰਤੀ ਪ੍ਰਕਿਰਿਆ ਅਠਾਰਾਂ ਮਾਰਚ ਤੋਂ ਚਾਲੂ ਹੋਊਗੀ। ਪਹਿਲੀ ਭਰਤੀ ਨੂੰ ਉਹ ਕਹਿੰਦੇ ਕਿ ਇਹ ਸਿੰਘ ਸਾਹਿਬ ਦਾ ਆਦੇਸ਼ ਹੋਊਗਾ ਉਹ ਪਹਿਲੀ ਭਰਤੀ ਪ੍ਰਕਿਰਿਆ ਬਾਰੇ, ਤੇ ਉੱਤੇ ਸਿੰਘ ਸਾਹਿਬ ਹੀ ਦੱਸ ਸਕਦੇ ਆ, ਪਰ ਜੋ ਇਸ ਟਾਈਮ ਤੇ ਅਗਵਾਈ ਵਾਸਤੇ ਗੱਲ ਕੀਤੀ ਆ, ਉਹ ਕਹਿੰਦੇ ਕਿ ਸਿੰਘ ਸਾਹਿਬ ਇੱਕ ਚੰਗੀ ਅਗਵਾਈ ਦੇ ਰਿਹਾ ਗਿਆਨੀ ਰਘਬੀਰ ਸਿੰਘ ਜੀ। ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦੇ ਉੱਤੇ ਵੀ ਕਿੰਤੂ ਕੀਤੀ ਆ। ਧਾਮੀ ਸਾਹਿਬ ਦਾ ਸਾਈਡ ਤੇ ਹਟਣਾ, ਬਡੂੰਗਰ ਸਾਹਿਬ ਦਾ ਸਾਈਡ ਤੇ ਹਟ ਜਾਣਾ ਤੇ ਉਸ ਤੋਂ ਬਾਅਦ ਚ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜਾ ਆਪਣਾ ਕਾਰਜ ਭਾਗ ਸੰਭਾਲ ਲਿਆ ਵਾ, ਅਰਦਾਸ ਬੇਨਤੀ ਕੀਤੀ ਆ ਤੇ ਭਰਤੀ ਪ੍ਰਕਿਰਿਆ ਅਠਾਰਾਂ ਤਰੀਕ ਨੂੰ ਆਰੰਭ ਹੋਊਗੀ, ਅਠਾਰਾਂ ਮਾਰਚ ਨੂੰ ਇਸੇ ਸਥਾਨ ਤੋਂ। ਕਹਿੰਦੇ ਕਿ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਤੋਂ ਬਾਅਦ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਆ, ਜਿੱਥੇ ਜਿੱਥੇ ਵੀ ਸਿੱਖ ਵਸਦਾ ਵਾ, ਉਹ akali dal ਦੀ ਭਰਤੀ ਪ੍ਰਕਿਰਿਆ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਏ। ਕਹਿੰਦੇ ਕਿ ਅਸੀਂ akali dal ਨੂੰ ਮਜ਼ਬੂਤ ਕਰਨਾ ਚਾਹੁੰਦੇ ਆ। ਜਿਹੜਾ ਦੋ ਤਰੀਕ ਦਾ ਫੈਸਲਾ ਸੀ ਕਿ akali dal ਖੇਤਰੀ ਪਾਰਟੀ ਮਜ਼ਬੂਤ ਹੋਵੇ, ਪੰਜ ਮੈਂਬਰੀ ਕਮੇਟੀ ਵੀ ਦੱਸ ਚੁੱਕੀ ਹੈ ਕਿ ਅਸੀਂ ਉਸੇ ਹੀ akali dal ਨੂੰ ਪੁਨਰ ਸੁਰਜੀਤੀ ਤੇ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ।